ਵੇ, ਰੱਖ ਮੋਢੇ ਉੱਤੇ ਰਾਫਲ ਦਨਾਲੀ ਵੇ। ਆਵੀਂ ਕਰਕੇ ਤੂੰ ਘੋੜੇ ਦੀ ਸਵਾਰੀ ਵੇ, ਰੱਖ ਮੋਢੇ ਉੱਤੇ ਰਾਫਲ ਦਨਾਲੀ ਵੇ। ਤੂੰ ਫੇਰ ਵੇਖੀਂ ਕਿੰਨਾ ਫੱਬਦਾ। ਆਵੀਂ ਵੇਖਣ ਜ਼ਰੂਰ ਚੰਨਾ ਮੇਰਿਆ, ਵੇ ਸਾਡੇ ਪਿੰਡ ਮੇਲਾ ਲੱਗੀਦਾ, ਵੇ ਸਾਡੇ ਪਿੰਡ ਮੇਲਾ ਲੱਗੀਦਾ। ਹਾਏ ਕਰ ਜਾਵੀਂ ਨਾ ਤੂੰ ਗਿਲਾ ਇਨਕਾਰ ਵੇ, ਮੈਂ ਤੇ ਝੂਟਣਾ ਪੰਘੂੜਾ ਤੇਰੇ ਨਾਲ ਈ ਵੇ। ਕਰ ਜਾਵੀਂ ਨਾ ਤੂੰ ਗਿਲਾ ਇਨਕਾਰ ਵੇ, ਮੈਂ ਤੇ ਝੂਟਣਾ ਪੰਘੂੜਾ ਤੇਰੇ ਨਾਲ ਵੇ। ਤੂੰ ਫੇਰ ਵੇਖੀਂ ਰੰਧਾਵੇ ਕਿੰਨਾ ਫੱਬਦਾ।
ਬੱਲੇ ਸ਼ੇਰਾ, ਨਹੀਂ ਰੀਸਾਂ।
ਵੇਖਣ ਜ਼ਰੂਰ ਚੰਨਾ ਮੇਰਿਆ, ਵੇ ਸਾਡੇ ਪਿੰਡ ਮੇਲਾ ਲੱਗੀਦਾ।
ਜੀ ਜੱਟਾ।
ਵੇ ਸਾਡੇ ਪਿੰਡ ਮੇਲਾ ਲੱਗੀਦਾ, ਵੇ ਸਾਡੇ ਪਿੰਡ ਮੇਲਾ ਲੱਗੀਦਾ। ਟਨਕ ਟਨਕ ਟਨ।
ਹੀਰਾ।
ਉਤਨਾ ਹੀ।
ਇਹ ਆ ਹੀਰਾ, ਇਹ ਆ ਕਾਰਜ ਸਭਰਾਈਆ, ਇਹ ਆ ਬਾਈ ਜੀ ਸਿਰਾ ਗਾਣੇ ਵੀਰ ਗਾਉਂਦਾ ਹੈ ਜੀ, ਤੇ ਭਰਾ ਦੀ ਸਪੋਰਟ ਕਰਿਆ ਕਰੋ ਵੀ ਮੇਲਿਆਂ ਤੇ, ਸਟੇਜਾਂ ਤੇ ਭਰਾ ਨੂੰ ਜ਼ਰੂਰ ਵੱਧ ਤੋਂ ਵੱਧ ਸਮਾਂ ਦਿਆ ਕਰੋ। ਕਿਉਂ ਸਰ? ਕਰੋ ਵੀਡੀਓ ਸ਼ੇਅਰ।
ਦੱਬ ਕੇ। ਆਹ ਬਾਗ ਸਿੰਘ ਦਾ ਅਚਾਰ ਪੈਣ ਡਿਆ, ਨਾਲੇ ਥੋੜ੍ਹਾ ਕੁ ਰਹਿ ਗਿਆ ਹੋਣਾ।
ਨਾਲੇ ਪੈ ਰਿਹਾ ਅਚਾਰ।
ਅਚਾਰ ਪੈ ਰਿਹਾ ਬਾਗ ਸਿੰਘ ਦਾ।
ਗਲੇ ਬਣਾਵਾਂਗੇ ਤੁਹਾਡੇ ਸਰ।
ਵੀਰ ਸਾਡਾ ਕਾਰਜ ਸਿੰਘ ਸਭਰਾ ਤੁਹਾਨੂੰ ਹੁਣੇ ਡਿਊਟ ਗਾਣਾ ਕਿ ਕਿਹੜਾ ਸੁਣਾਓਗੇ ਲੋਕ ਤੱਤ ਜੀ?
ਅੰਤਰਸਤਾ ਹੀ ਕਰਦੇ ਆਂ ਜੀ।
ਵਾਹ ਜੀ ਵਾਹ, ਸੁਣਾਓ ਜੀ, ਓਕੇ ਜੀ।
ਹਾਂਜੀ।
ਵੇ ਘਰੇ ਲੱਗੀ ਫਿਰੇ ਅੱਗ, ਟੰਗੜੜੜੰਗ, ਝੱਟ ਪਤਾ ਗਿਆ ਲੱਗ। ਵੇ ਘਰੇ ਲੱਗੀ ਫਿਰੇ ਅੱਗ, ਝੱਟ ਪਤਾ ਗਿਆ ਲੱਗ। ਭਾਬੀ ਨੇ ਪਵਾੜਾ ਪਾਤਾ ਘਰ ਦੱਸ ਕੇ। ਮੇਰੇ ਵੀਰ ਚੱਕੀ ਫਿਰਦੇ ਗੰਡਾਸੇ ਵੇ ਮਿੱਤਰਾ ਤੂੰ ਰਹੀਂ ਬਚ ਕੇ। ਮੇਰੇ ਵੀਰ ਚੱਕੀ ਫਿਰਦੇ ਗੰਡਾਸੇ ਵੇ ਮਿੱਤਰਾ ਤੂੰ ਰਹੀਂ ਬਚ ਕੇ।
ਹਾਏ ਨੀ ਪਾ ਕੇ ਤੇਰੇ ਨਾਲ ਪਿਆਰ, ਟੰਗੜੜੜੰ, ਕਿਵੇਂ ਦੇਵਾਂ ਮੈਂ ਵਿਸਾਰ। ਆ ਪਾ ਕੇ ਤੇਰੇ ਨਾਲ ਪਿਆਰ, ਕਿਵੇਂ ਦੇਵਾਂ ਮੈਂ ਵਿਸਾਰ। ਆ ਰਹਿਣਾ ਪਿੰਡ ਵਿੱਚ ਸੱਜਰੀ ਸਵੇਰ ਬਣ ਕੇ। ਆ ਤੇਰਾ ਯਾਰ ਤੇ ਪੀਜੂਗਾ ਰੱਤ ਗਿੱਦੜਾਂ ਦੀ ਸੋਹਣੀਏ ਨੀ ਸ਼ੇਰ ਬਣ ਕੇ। ਆ ਤੇਰਾ ਯਾਰ ਤੇ ਪੀਜੂਗਾ ਰੱਤ ਗਿੱਦੜਾਂ ਦੀ ਸੋਹਣੀਏ ਨੀ ਸ਼ੇਰ ਬਣ ਕੇ। ਆ ਤੇਰਾ ਯਾਰ ਤੇ ਪੀਜੂਗਾ ਰੱਤ ਗਿੱਦੜਾਂ ਦੀ ਸੋਹਣੀਏ ਨੀ ਜੱਟ ਸ਼ੇਰ ਬਣ ਕੇ।
ਇਹ ਸਾਡਾ ਕਾਰਜ ਸਭਰਾ, ਸਪੋਰਟ ਕਰੋ, ਵੀਡੀਓ ਸ਼ੇਅਰ ਕਰੋ, ਚੈਨਲ ਕਰੋ ਸਬਸਕ੍ਰਾਈਬ।
ਇਹ ਖਾਦ ਬਥੇਰੀ ਝੱਲ ਜਾਂਦਾ ਇਹ। ਵਾਧੂ। ਤੇ ਰਹਿੰਦਾ ਜੰਗਾਲੀ ਚ ਹੀ ਆ।
ਅੱਛਾ, ਅੱਛਾ। ਆਹ ਟੋਆ ਸਾਡਾ ਠੀਕ ਆ, ਵੇਖ ਲਓ।
ਹਾਂ, ਵਧੀਆ ਇੱਕ ਨੰਬਰ।
ਟੋਆ ਤੇ ਬਹੁਤ ਵਧੀਆ ਬਣ ਗਿਆ।
ਉੱਤੇ ਜੁਗਾੜ ਚੰਗਾ ਰੱਖੀਂ ਹੁਣ।
ਨਹੀਂ, ਉੱਤੇ ਆਵੇ ਆਹ ਥੱਪੜ।
ਨਵਾਂ ਲਿਆਂਦਾ।
ਵੀ ਇਹੋ ਨਵਾਂ ਲਿਆਂਦਾ ਤੇ ਮਿੱਟੀ ਮੁੱਟੀ ਦੀ
40 ਫੁੱਟ ਲੰਮਾ ਤੇ 30 ਚੌੜਾ ਈ।
ਬਰੀਕ ਜਿਹੀ ਮਿੱਟੀ ਦੀ ਭਰਤੀ ਪਾ ਦੀ ਉੱਤੇ।
ਨਹੀਂ, 30।
ਤੁਸੀਂ ਗੱਲ ਕਰਿਓ ਤੇ ਮੈਂ ਤਾਲਾ ਮਾਰਦਾ।
ਅੱਗੇ ਲੈ।